ਬੀਤੇ ਦਿਨ ਜ਼ਿਲ੍ਹਾ ਗੁਰਦਾਪੁਰ ਦੇ ਮਿਲਤੀਕੀ ਬੱਬੇ ਖਾਲੀ ਨਹਿਰ ਤੇ ਪੋਤ ਦੇ 28 ਮਾਰਚ ਨੂੰ ਇੱਕ ਮੰਦਭਾਗੀ ਘਟਨਾ ਹੋਈ ਸੀ ਜਿਸ ਸਮੇਂ ਇੱਕ ਨੌਜਵਾਨ ਲੜਕੀ ਅਮਨਪ੍ਰੀਤ ਗੌਰ ਨਹਿਰ ਵਿੱਚ ਡਿੱਗ ਗਈ ਸੀ ਇਸ ਮਾਮਲੇ ਦੀ ਕਹਾਣੀ ਵਿੱਚ ਹੁਣ ਇੱਕ ਨਵਾਂ ਮੋੜ ਆ ਗਿਆ ਹੈ ਅੱਜ 5ਵੇਂ ਦਿਨ ਉਸਦੀ ਲਾਸ਼ ਧਾਰੀਬਲ ਦੇ ਪੁਲ ਨੇੜੇ ਨਹਿਰ ਵਿੱਚ ਮਿਲੀ ਹੈ ਦੱਸਦੀ ਹੈ ਕਿ ਬੀਤੇ ਦਿਨ ਛੀਨਾ ਪਿੰਡ ਤੋਂ ਵਿਦੀਪੁਰ ਜਾ ਰਹੀ अमनप्रीत कौर अपने सास नाल एक्टिवा ਤੇ ਸਵਾਰ ਸੀ ਅਤੇ ਉਸਦੀ ਸੱਸ ਨੇ ਦਾਵਾ ਕੀਤਾ ਕਿ ਰਾਹ ਵਿੱਚ ਲੁਟੇਰਿਆਂ ਨੇ ਉਹਨਾਂ ਨਾਲ ਟਕੰਮਕੀ ਦੇ ਦੌਰਾਨ ਅਮਨਪ੍ਰੀਤ ਕੌਰ ਨੂੰ ਨਹਿਰ ਵਿੱਚ ਡੇਕ ਛੁੱਟ ਦਿੱਤਾ ਪਰ ਅਮਨਦੀਪ ਦੀ ਮਾਂ ਬਲਵਿੰਦਰ ਕੌਰ ਨੇ ਇਸ ਘਟਨਾ ਤੇ ਸ਼ੱਕ ਜਤਾਉਂਦਿਆਂ ਦੱਸਿਆ ਕਿ ਇਹ ਇੱਕ ਲੁੱਟ ਦੀ ਘਟਨਾ ਨਹੀਂ ਬਲਕਿ ਉਸਦੀ ਧੀ ਦੀ ਯੋਜਨਾਬੰਦ ਹੱਤਿਆ ਹੋ ਸਕਦੀ ਹੈ ਅਮਨਪ੍ਰੀਤ ਕੌਰ ਦੀ ਲਾਸ਼ ਮਿਲਣ ਤੇ ਉਸਦੀ ਮਾਂ ਬਲਵਿੰਦਰ ਕੌਰ ਨੇ ਰੋ ਰੋ ਕੇ ਦੋਸ਼ ਲਗਾਇਆ ਕਿ ਉਸਦੀ ਧੀ ਨੂੰ ਉਹਦੇ ਸਹੁਰੇ ਪਰਿਵਾਰ ਵੱਲੋਂ ਹੀ ਨਹਿਰ ਵਿੱਚ ਤੱਕਿਆ ਗਿਆ ਹੈ ਉਸ ਨੇ ਪੁਲਿਸ ਪ੍ਰਸ਼ਾਸਨ ਤੋਂ ਨਿਆਂ ਦੀ ਮੰਗ ਕੀਤੀ ਹੈ ਲਾਸ਼ ਮਿਲਣ ਉਪਰੰਤ ਪੁਲਿਸ ਵੱਲੋਂ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਲਈ ਭੇਜ ਦਿੱਤਾ ਗਿਆ ਹੈ ਜਾਂਚ ਅਧਿਕਾਰੀ ਗੁਰਵਿੰਦਰ ਸਿੰਘ ਨੇ ਕਿਹਾ ਕਿ ਪੁਲਿਸ ਮਾਮਲੇ ਦੀ ਗੰੰਭੀਰਤਾ ਨਾਲ ਜਾਂਚ ਕਰ ਰਹੀ ਹੈ ਅਤੇ ਹੋਰ ਪਹਿਲੂ ਨੂੰ ਧਿਆਨ ਵਿੱਚ ਰੱਖ ਕੇ ਅਗਲੇ ਕਾਰਵਾਈ ਕੀਤੀ ਜਾ ਰਹੀ ਹੈ ਇਸ ਮਾਮਲੇ ਵਿੱਚ ਹੁਣ ਵੇਖਣ ਨੂੰ ਲੋਗ ਰਹੇਗਾ ਕਿ ਪੁਲਿਸ ਜਾਂਚ ਵਿੱਚ ਕੀ ਕੋਈ ਸਾਹਮਣੇ ਆਉਂਦਾ ਹੈ ਅਤੇ ਕੀ ਮ੍ਰਿਤਕ ਦੀ ਮਾਂ ਵੱਲੋਂ ਲਗਾਏ ਗਏ ਦੋਸ਼ ਵਿੱਚ ਕੋਈ ਸੱਚਾਈ ਹੈ ਆਓ ਦੇਖਦੇ ਹਾਂ ਗੁਰਦਾਸਪੁਰ ਤੋਂ ਪਤਰਕਾਰ ਜਸਪਾਲ ਚੰਦਨ ਦੀ ਐਲ ਐਮ ਆਈ ਟੀਵੀ ਪੰਜਾਬ ਤੋਂ ਖਾਸ ਰਿਪੋਰਟ ਈ ਮੰਨ ਕਰਦੇ ਆ ਮੇਰਾ ਨਾਮ ਸਰਬਲਵਿੰਦਰ ਕੌਰ ਆ ਮੇਰੀ ਨੜਕੀ ਦੇ ਨਾਲ ਅਮਨਪ੍ਰੀਤ ਕੌਰ ਆ 1.5 ਸਾਲ ਹੋ ਗਏ ਭਾਈ ਜਾਰੇ ਮਾਂ ਵੀ ਰੁਪਿੰਦਰ ਕੌਰ ਮੁੰਡਾ ਕਾਸ਼ਦੀਪ ਕੁੜੀ ਫਲਕਦੀਪ ਕੌਰ ਦੇ ਇੱਕ ਤਾਇਆ ਨਾਲ ਡਾਕਟਰ ਗੁਰਬਚਨ ਸਿੰਘ ਇਹਨਾਂ ਦੀ ਸਾਲੀ ਮਿਲੀ ਬੁਗਤੀ ਮੈਂ ਮੈਨੂੰ ਨਹੀਂ ਪਤਾ ਮੈਂ ਆ ਮੇਰਾ ਭਨੇਵਾ ਮੇਰਾ ਘਰ ਵਾਲਾ ਮੇਰਾ ਬੇੜਾ ਮੈਂ ਉਹਨਾਂ ਤੱਕ ਨਹੀਂ ਨਾਂ ਲਿਆ ਵੀ ਮੇਰੀ ਕੁੜੀ ਨੰਤੰਗ ਕਰਦੇ ਮੈਂ ਆ ਚੱਲ ਨੰਗ ਦੇ ਧੀ ਦਾ ਘਰ ਵਸ ਜੇ ਮੇਰੇ ਕੋ ਨਾ ਚਾਰਾਂ ਤੱਕ ਹਰ ਚੀਜ਼ਾਂ ਤੱਕ ਪਾਉਣੀਆਂ ਦੁੱਧਾਂ ਦੀ ਦਿਨ ਪੂਰੀ ਹੋਈ ਕੁੜੀ ਉਹਦੀ ਮਾਂ ਦੀ ਲਾਈਵ ਚੱਲਣੀ ਵੀਡੀਓ ਭਾਈ ਵੇਖ ਲਓ ਮੈਂ ਦੁੱਧ ਦਿੱਤਾ ਸਬਜ਼ੀ ਬਣਾ ਕੇ ਦਿੱਤੀ ਹਰ ਸਮਾਂ ਮੈਂ ਉਹਨਾਂ ਨੂੰ ਇਥੋਂ ਦਿੰਦੀ ਘਰੋਂ ਇਹਨਾਂ ਮੇਰੇ ਕੋ ਅੱਜ ਜਦੋਂ ਹੀ ਆਉਣਾ ਉਦੋਂ ਮੇਰੇ ਕੋ ਲੱਦ ਲਾ ਕੇ ਆਉਣਾ ਮੇਰੇ ਕੋ ਦਾਜ ਵੀ ਮੰਗ ਲਈ ਬਾਹਰ ਕੁੜਦੇ ਪੇਪਰ ਲਈ ਕਹਿੰਦੇ ਪੈਸੇ ਤੁਸੀਂ ਦਿਓ ਅਧੇ ਪੈਸੇ ਮੈਂ ਕੋਈ ਨਹੀਂ ਤੁਹਾਡੇ ਕੋਲ ਨਹੀਂ ਕੋਈ ਦੇ ਦਾਂਗੇ ਤੁਸੀਂ ਦੇਦਨੇ ਅਸੀਂ ਦੇ ਦਾਂ ਮੈਂ ਕੋਈ ਗੱਲ ਨਹੀਂ 3 ਵਜੇ ਇਹਨਾਂ ਨੇ ਮੈਨੂੰ ਨਾਲ ਲਾ ਕੇ ਮਾਰਿਆ ਮੈਨੂੰ ਇਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਮਿਲਣੀ ਚਾਹੀਦੀ ਹੈ ਤੇ ਮਾਂ ਪੁੱਤਾਂ ਨੂੰ ਫਾਂਸੀ ਹੋਣੀ ਚਾਹੀਦੀ ਹੈ ਮੈਨੂੰ ਇਨਸਾਫ ਚਾਹੀਦਾ ਮੈਨੂੰ ਇਨਸਾਫ ਨਹੀਂ ਮਿਲਿਆ 5 ਦਿਨ ਮੇਰੀ ਧੀ ਦੀ Laash ਰੋਲੀ 22 ਤਰੀਕ ਤੋਂ ਮੁੰਡਾ ਘਰ ਨਹੀਂ ਰਹਿੰਦਾ ਜੇ ਉਹਦਾ ਬਾਹਰ ਕੋਈ ਰਿਲੇਸ਼ਨ ਨਹੀਂ ਤਾਂ ਤਾਈ ਨਹੀਂ ਨਾ ਘਰ ਰਹਿੰਦਾ ਨਵਾਂ ਸਵਾਂ ਵਿਆਹ ਹੈ ਤਾਂ ਘਰ ਰਹਿਣਾ ਚਾਹੀਦਾ ਸੀ ਉਹਨੂੰ 26 ਤਰੀਕ ਤੱਕ ਮੁੰਡਾ ਘਰ ਨਹੀਂ ਰਿਹਾ 27 ਤਰੀਕ ਨੂੰ ਮੇਰੀ ਬੇਟੀ ਨੂੰ ਨਾਲ ਘਲਦਾ ਪਹਿਲੀ ਗੱਲ ਤੋਂ ਉਹਦਾ ਫਰਜੀ ਆਪ ਹੋਣਾ ਮਾਂ ਨਾਲ ਕੀ ਮਤਲਬ ਹੀ ਕਰ ਲੰਦਾ ਜਾਦਾ ਹੀ ਉਹਦੀ ਮਾਂ ਨੂੰ ਘਰੋਂ ਮੁੰਡੇ ਨੇ ਕਿਹਾ ਵੀ ਮਾਸੀ ਇਹ ਰਾਹ ਨਹੀਂਓ ਚੰਗਾ ਇਹ ਰਾਹ ਨਾ ਜਾਈ ਫਿਰ ਕਿਉਂ ਲੈ ਕੇ ਉਧਰੋਂ ਦੀ ਉਹਨੂੰ ਆਈ ਕਹਿੰਦੀ ਮੈਨੂੰ ਬੰਦੇ ਪੈਗੇ ਨੇ ਬੰਦੇ ਮੇਰੀ ਕੁੜੀ ਨੂੰ ਪੈਣੇ ਸੀ ਉਹਨੂੰ ਕੁਝ ਨਹੀਂ ਹੋਇਆ ਲੁੱਚੀ ਨੂੰ ਚਾਰ ਕਤਲ ਤੇ ਸਾਰਾ ਉਹਨਾਂ ਪਹਿਲਾਂ ਕੀਤੇ ਨੇ ਦਾ ਆਪਣਾ ਮਾਰਿਆ ਜਠਾਣੀ ਆਪਣੀ ਮਾਰੀ ਭਰਾ ਆਪਣਾ ਮਾਰਿਆ ਚੌਥੀ ਮੇਰੀ ਕੁੜੀ ਮਾਰੀ ਆ ਮੈਂ ਮੰਗ ਕਰਨੀ ਆ ਵੀ ਉਹਨੂੰ ਫਾਂਸੀ ਦੀ ਸਜ਼ਾ ਮੁੰਡੇ ਨੂੰ ਤੇ ਮਾਂ ਪੁੱਤਰਾ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਆ ਜੀ ਨਵਾਬਾ ਕਿੱਜ ਕਰੇ ਜੀ ਮੇਰਾ ਨਾਮ ਜੀ ਰਜਨੀਸ਼ ਕੁਮਾਰ ਹੈ ਜੀ ਮੈਂ ਰਜੀਵ ਗਾਂਧੀ ਕਲੋਨੀ ਵਾਰਡ ਨੰਬਰ 5 ਤੇ ਰਹਿੰਦਾ ਧਾਰੀয়াল ਜੀ ਤੇ ਇਹ ਜਿਹੜੀ ਵਿਚਾਰੀ ਜਿਹਦੀ ਡੈੱਡ ਬੋਡੀ ਹੈ ਅੱਜ 5 ਦਿਨ ਹੋ ਗਏ ਲੱਭਦੇ ਨੂੰ ਤੇ ਸਵੇਰੇ ਅਸੀਂ ਉੱਠ ਕੇ ਵੇਖਿਆ ਤੇ ਨੈਣ ਦੇ ਸੈਂਟਰ ਦੇ ਵਿੱਚ ਵਿਚਾਰੀ ਬਿਲਕੁਲ ਹੀ ਤਰਦੇ ਜਾ ਰਹੀ ਸੀਗੇ ਤੇ ਮੇਰੇ ਨਾਲ ਜਿਹੜੇ ਮੇਰੇ ਵੀਰ ਭਰਾ ਹੈਗੇ ਸਾਰੇ ਤੇ ਆਪਾਂ ਇਹਨੂੰ ਵਿੱਚ ਵੜ ਕੇ ਆਪਾਂ ਕੱਢੇ ਵਿਚਾਰੀ ਨੂੰ ਕਰਾਉਣਾ ਰਹਾ ਤੇ ਮੈਂ ਐਸਐਸਓ ਸਾਹਿਬ ਨੂੰ ਫੋਨ ਕੀਤਾ ਮੈਂ ਮੈਂ ਸਾਰੇ ਡੈੱਡ ਬੋਡੀ ਨੂੰ ਲੱਭ ਗਈ ਦੀ ਹੈ ਤੇ ਸਾਰੇ ਸਰੂ ਨਹੀਂ ਕਹਿੰਦੇ ਤੁਸੀਂ ਡੈੱਡ ਬੋਡੀ ਨੂੰ ਰਿਕਵਰ ਕਰੋ ਤੁਸੀਂ ਜਾਸੀ ਆ ਗਏ ਆ ਤਾਂ ਸਾਨੂੰ ਨਹੀਂ ਮੌਕੇ 'ਚ ਉਸੇ ਵੇਲੇ ਆ ਗਏ ਜੀ ਤੇ ਸਾਡੇ ਧਾਰੀਵਾਲ ਸਾਹਿਬ ਨੂੰ ਵੀ ਫੋਨ ਕਰਤਾ ਸੀਗਾ ਐਸਓਸੀ ਸਾਹਿਬ ਨੂੰ ਵੀ ਉਹਨਾਂ ਨੇ ਵੀ ਮੈਨੂੰ ਕਿਹਾ ਕਿ ਹਾਂ ਜੀ ਤੁਸੀਂ ਡੈੱਡ ਬਡੀ ਨੂੰ ਰਿਪੋਰਟ ਕਰੋ ਤੇ ਅਸੀਂ ਵੀ ਆ ਗਏ ਆ ਜੀ ਇਹ ਦੀ ਅਸੀਂ ਰਜੀਵ ਗੰਦੀ ਕਲੋਨੀ ਵਾਰਡ ਨੰਬਰ 5 ਤੇ ਰਹਿੰਦੇ ਆ ਜੀ ਸਾਰੇ ਵੀਰਾਂ ਲੜਕੇ ਦਾ ਅਮਨਪ੍ਰੀਤ ਕੌਰ ਆ ਜੀ ਆਪਣੇ ਪਿੰਡ ਚਿਨਾ ਬੇੜ ਤੋਂ ਵਿਧੀਪੁਰ ਜਾ ਰਹੇ ਸੀਗਾ ਇਹ ਉਸ ਦਿਨ ਉਹਦੀ ਸ਼ਾਸਨ ਨੇ ਕੰਪਲੇਨਟ ਕੀਤੀ ਸੀ ਵੀ ਮੈਂ ਆ ਰਹੀ ਆ ਤੇ ਕੁਝ ਅਣਖਾਤੇ ਨੌਜਵਾਨਾਂ ਨੇ ਸਾਨੂੰ ਰਸਤੇ 'ਚ ਰੋਕ ਕੇ ਫਟਾ ਸੋਨਾ ਵਗਰਾ ਤੇ ਲਾ ਲਿਆ ਸੀ ਤੇ ਲੜਕੀ ਨੂੰ ਨਹਿਰ ਤੇ ਛੋੜ ਦਿੱਤਾ ਧੱਕਾ ਦੇ ਕੇ ਛੋੜ ਦਿੱਤਾ ਫਿਰ ਉਸ ਬੰਦੇ ਆਪਕਾ ਸੀ ਐਫਆਰ ਦਰਜ ਕੀਤੀ ਸੀ ਤੋਰੀ ਤਫਤੀਸ਼ ਲਗਾਤਾਰ ਚੱਲ ਰਹੀ ਹੈ ਜੋ ਵੀ ਤੱਥ ਸਾਹਮਣੇ ਆਣਗੇ ਉਹ ਲਿਆਂਦੇ ਜਾਣਗੇ ਤੇ ਜਿਹੜੀ ਨੂੰ ਆ ਨਹਿਰ ਚ ਡਿੱਗ ਪਈ ਹੈ ਪਰ ਉਸ ਉਸ ਤੋਂ ਬਾਅਦ ਬੋਡੀ ਨਹੀਂ ਮਿਲੀ ਹੀ ਅੱਜ ਸਵੇਰੇ ਤੜਕਸਾਰ ਪਤਾ ਲੱਗਾ ਸੀ ਕਿ ਤੇ ਧਾਰੀ ਵਾਲ ਨਹਿਰ ਤੇ ਜਿਹੜੇ ਨੇ ਦਰ ਨੇ ਉਥੇ ਕੋਈ ਡੈੱਡ ਬੋਡੀ ਪਈ ਹੈ ਤੇ ਅੱਧੀ ਪਈ ਹੈ ਫਿਰ ਪਬਲਿਕ ਦੀ ਸਹਾਇਤਾ ਨਾਲ ਇਹਨਾਂ ਨੂੰ ਬਾਹਰ ਕਟਿਆ ਫਰ ਕੱਢ ਕੇ ਅਗਲੀ ਜੋ ਕਾਰਵਾਈ ਉਹ ਬੰਦੀ ਕੀਤੀ ਜਾ ਰਹੀ ਹੈ ਚਾਹੇ ਕਿ ਜੇ ਬਾਅਦ ਡਾਟਾ ਕਰੀਏ ਇਹ ਕਰੀਬ ਚਾਦਮਤ ਮਿਲਿਆ ਜੀ